ਉਹ ਕਹਿੰਦੇ ਨੇ ਕਿ ਜੇ ਇਹਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ, ਇਹਨਾਂ ਦਾ ਆਤਮ ਵਿਸ਼ਵਾਸ ਵੱਧ ਜਾਏਗਾ, ਇਸ ਕਰਕੇ ਇਹਨਾਂ ਨੂੰ ਘੱਟੇ ਰੋਲਣਾ।
ਮਘਦਾ ਨਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਵਰਗੇ ਗੀਤ ਉਹਨਾਂ ਦੇ ਵਿਹੜਿਆਂ 'ਚ, ਮੁਹੱਲਿਆਂ 'ਚ ਜਾ ਕੇ ਗਾ ਕੇ।
ਸਰਕਾਰ ਦੀ ਉਹ ਨੀਤੀ ਆ ਜਿਹਨੂੰ ਚਾਣਕੀਆ ਨੀਤੀ ਕਹਿੰਦੇ ਆ, ਸਾਮ ਦਾਮ ਦੰਡ ਭੇਤ ਦੀ ਨੀਤੀ ਆ।
ਜੇ ਲੋਕਾਂ ਨੇ ਬੋਲਣਾ ਤਾਂ ਫਿਰ ਲੋਕਾਂ ਨੂੰ ਬੋਲੋ, ਬੋਲਣ ਤੋਂ ਰੋਕਣ ਦੇ ਵਾਸਤੇ ਇਹਨਾਂ ਕੋਲ ਇੱਕੋ ਹੀ ਜਾਬਰ ਹਥਿਆਰ ਆ, ਉਹ ਹੈ ਡਾਂਗ ਦਾ। ਉਹਦੇ 'ਚੋਂ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਨੇ।
ਫਿਰ ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਬੀਬੀਆਂ ਨੂੰ ਕੁੱਟਿਆ ਗਿਆ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲੱਥ ਗਈਆਂ, ਉਹਨਾਂ ਦੇ ਸਿਰ ਪਾੜਤੇ ਗਏ, ਉਹਨਾਂ ਦੇ ਕੇਸ ਪੱਟੇ ਗਏ, ਦਾੜ੍ਹੀਆਂ ਪੱਟੀਆਂ ਗਈਆਂ। ਇੱਦਾਂ ਹੀ ਜਿਹੜੀਆਂ ਸਾਡੀਆਂ ਬੀਬੀਆਂ ਸੀ, ਉਹਨਾਂ ਦੀਆਂ ਗੁੱਤਾਂ ਪੱਟੀਆਂ, ਉਹਨਾਂ ਦੇ ਗਲੇਵਿਆਂ ਤੋਂ ਫੜ ਕੇ ਉਹਨਾਂ ਦੀਆਂ ਕਮੀਜ਼ਾਂ ਪਾੜੀਆਂ ਗਈਆਂ।
ਪੰਜ ਜਿਹੜੇ ਕੈਬਨਿਟ ਮੰਤਰੀ ਨੇ ਮੌਜੂਦਾ ਸਰਕਾਰ ਦੇ, ਇੱਕ ਸੂਬੇ ਦੀ ਪੁਲਿਸ, ਇੱਕ ਸੂਬੇ ਦਾ ਮੁੱਖ ਮੰਤਰੀ ਇਹ ਭਰਮ ਪਾਲ ਰਿਹਾ।
ਛੇ ਮਹੀਨੇ ਦੀ ਬੱਚੀ ਜਿਹੜੀ ਦੁੱਧ ਪੀਂਦੀ ਸੀ ਵਿਚਾਰੀ ਛੋਟੀ ਜਿਹੀ, ਉਹਨੂੰ ਵੀ ਅੰਦਰ ਕੀਤਾ ਗਿਆ। ਜਿਹੜਾ ਬੋਲਦਾ ਇਹ ਉਹਨੂੰ ਨਿਸ਼ਾਨਾ ਬਣਾਉਂਦੇ ਆ।
ਜਦੋਂ ਉਹਨਾਂ ਨੂੰ ਪਤਾ ਵੀ ਜੇ ਅਨਾਜ ਲੈਣ ਜਾਵਾਂਗੇ ਨਾ ਗੋਲੀ ਚੱਲ ਜੂਗੀ, ਮਰ ਜਾਂਗੇ ਉੱਥੇ, ਇਹਦੇ ਬਾਵਜੂਦ ਲੋਕ ਜਾਂਦੇ ਆ ਔਰ ਉਹ ਲੋਕਾਂ 'ਚ ਲਾਈਨਾਂ ਤੇ ਖੜਿਆਂ ਤੇ ਵੀ ਗੋਲੀ ਚਲਾਉਂਦੇ ਆ। ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ।
ਜੇ ਉੱਥੇ ਮੋਦੀ ਦੀ ਲੋਕਾਂ ਨੇ ਬੂਥ ਲਵਾਈ ਆ ਤੇ ਲਾਜ਼ਮੀ ਤੌਰ ਤੇ ਪੰਜਾਬ ਦੇ ਜਿਹੜੇ ਲੋਕ ਆ, ਪੇਂਡੂ ਮਜ਼ਦੂਰ ਆ, ਉਹ ਭਗਵੰਤ ਮਾਨ ਦੀ ਵੀ ਬੂਥ ਲਵਾਉਣਗੇ। ਅੱਜ ਅਸੀਂ bathinda ਦੇ ਟੀਚਰਸ ਹੋਮ ਵਿਖੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਮਾਲਵਾ ਜ਼ੋਨ ਦੀ ਸੂਬਾਈ ਕਨਵੈਨਸ਼ਨ ਕੀਤੀ ਹੈ। ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਵਿੱਚ ਸ਼ਾਮਲ ਅੱਠ ਜਥੇਬੰਦੀਆਂ ਵੱਲੋਂ ਪੰਜਾਬ ਪੱਧਰ ਦੇ ਉੱਤੇ ਦੋ ਕਨਵੈਨਸ਼ਨਾਂ ਕਰਨੀਆਂ ਮਿੱਥੀਆਂ ਗਈਆਂ ਸੀ, ਜਿਹਦੀ ਪਹਿਲੀ ਕਨਵੈਨਸ਼ਨ ਅੱਜ ਵੀਹ ਜੁਲਾਈ ਅਸੀਂ ਇੱਥੇ ਟੀਚਰਸ ਹੋਮ ਵਿਖੇ ਕੀਤੀ ਹੈ ਤੇ ਅਗਲੀ ਜਿਹੜੀ ਕਨਵੈਨਸ਼ਨ ਹੈ ਅਸੀਂ ਬਾਈ ਜੁਲਾਈ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਕਰਾਂਗੇ।
ਇਹ ਕਨਵੈਨਸ਼ਨ ਅੱਠ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਇਸ ਮਕਸਦ ਵਾਸਤੇ ਕੀਤੀ ਗਈ ਹੈ ਕਿ ਸਾਡਾ ਇਹ ਮੋਰਚਾ ਪਿਛਲੇ ਕਾਫੀ ਲੰਬੇ ਅਰਸੇ ਤੋਂ ਜਿਹੜੇ ਪਿੰਡਾਂ ਦੇ ਬੇਜ਼ਮੀਨੇ ਮਜ਼ਦੂਰ ਨੇ, ਉਹਨਾਂ ਦੇ ਹੱਕਾਂ ਹਿੱਤਾਂ ਵਾਸਤੇ ਸੰਘਰਸ਼ ਕਰਦਾ ਆ ਰਿਹਾ ਹੈ। ਸਾਡੀਆਂ ਇਹਨਾਂ ਮੰਗਾਂ ਦੇ ਵਿੱਚ ਉਹਨਾਂ ਮਜ਼ਦੂਰਾਂ ਦੀਆਂ ਫੌਰੀ ਅੰਸ਼ਕ ਆਰਥਿਕ ਮੰਗਾਂ ਵੀ ਨੇ, ਇਹਨਾਂ ਦੇ ਵਿੱਚ ਸਮਾਜਿਕ ਜ਼ਬਰ ਦੀਆਂ ਮੰਗਾਂ ਵੀ ਨੇ, ਇਹਦੇ ਵਿੱਚ ਸਰਕਾਰੀ ਜ਼ਬਰ ਦੀਆਂ ਮੰਗਾਂ ਵੀ ਨੇ, ਇਹਦੇ ਵਿੱਚ ਜੋ ਸਾਡੇ ਸੰਘਰਸ਼ ਕਰਨ ਦੇ ਜਮਹੂਰੀ ਹੱਕ ਨੇ ਉਹਨਾਂ ਦੀ ਬਹਾਲੀ ਦੀਆਂ ਮੰਗਾਂ ਵੀ ਨੇ, ਇਹਦੇ ਵਿੱਚ ਜੋ ਸੰਘਰਸ਼ ਕਰਦੇ ਸਾਡੇ ਸਾਥੀਆਂ ਨੂੰ ਉਹਨਾਂ ਦਾ ਸੰਘਰਸ਼ ਕਰਨ ਦਾ ਜਮਹੂਰੀ ਹੱਕ ਖੋਹਣ ਵਾਸਤੇ ਸਰਕਾਰ ਵੱਲੋਂ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ ਆ, ਉਹਨਾਂ ਪਰਚਿਆਂ ਨੂੰ ਰੱਦ ਕਰਵਾਉਣ ਵਾਸਤੇ ਵੀ ਆ। ਇਸ ਕਿਸਮ ਦੀਆਂ ਅਸੀਂ ਸੋਲਾਂ ਮੰਗਾਂ ਦਾ ਇੱਕ ਮੰਗ ਚਾਰਟਰ ਜਿਹੜਾ ਤਿਆਰ ਕੀਤਾ, ਜਿਹਦੇ ਤਹਿਤ ਅੱਜ ਦੀ ਇਹ ਕਨਵੈਨਸ਼ਨ ਜਿਹੜੀ ਆ ਉਹ ਕੀਤੀ ਗਈ ਆ।
ਇਹ ਅਸੀਂ ਕਨਵੈਨਸ਼ਨ ਇਸ ਕਰਕੇ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਦੀ ਅਗਵਾਈ ਹੇਠ ਬਣੀ ਆ ਸਾਢੇ ਤਿੰਨ ਸਾਲ ਪਹਿਲਾਂ, ਸਰਕਾਰਾਂ ਦੇ ਜਿਹੜੀਆਂ ਪਹਿਲਾਂ ਵੀ ਸੀ ਇਦੋਂ, ਉਹ ਭਾਵੇਂ ਕਿਸੇ ਰੰਗ ਦੀਆਂ ਹੋਣ, ਉਹ ਮਜ਼ਦੂਰਾਂ ਦੇ ਪੱਖ ਦੀਆਂ ਨਹੀਂ ਸੀ, ਉਹਨਾਂ ਨੇ ਮਜ਼ਦੂਰਾਂ ਲਈ ਕੁਝ ਵੀ ਨਹੀਂ ਕੀਤਾ। ਪਰ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਲਾਰੇ ਲਾ ਕੇ ਮਜ਼ਦੂਰਾਂ ਨੂੰ ਗਰੰਟੀਆਂ ਦੇ ਕੇ ਮਗਦਾ ਨਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ ਵਰਗੇ ਗੀਤ ਉਹਨਾਂ ਦੇ ਵਿਹੜਿਆਂ 'ਚ ਮੁਹੱਲਿਆਂ 'ਚ ਜਾ ਕੇ ਗਾ ਕੇ ਤੇ ਭਗਤ ਸਿੰਘ ਦੇ ਮਨਪਸੰਦੀਦਾ ਰੰਗ ਜਿਹੜਾ ਰੰਗ ਆ ਉੱਦਾਂ ਦੀ ਪੱਗ ਬੰਨ੍ਹ ਕੇ ਬਸੰਤੀ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਝੂਠੀਆਂ ਗਰੰਟੀਆਂ ਦੇ ਕੇ ਤੇ ਇਹ ਸਰਕਾਰ ਬਣਾ ਲਈ। ਜਿਹੜੀਆਂ ਇਹ ਤੋਂ ਪਹਿਲਾਂ ਸਰਕਾਰਾਂ ਆ, ਉਹਨਾਂ ਸਰਕਾਰਾਂ ਨਾਲੋਂ ਜ਼ਿਆਦਾ ਬੇਈਮਾਨੀ ਵਾਲੀ ਇਹਦੇ ਵਿੱਚ ਗੱਲ ਇਹ ਹੈ ਇਸ ਸਰਕਾਰ 'ਚ ਕਿ ਇਹਨੇ ਵੀ ਜਿੰਨਾ ਵੀ ਜ਼ੁਲਮ ਕੀਤਾ ਪਹਿਲੀਆਂ ਸਰਕਾਰਾਂ ਨਾਲੋਂ ਵੱਧ ਚੜ੍ਹ ਕੇ ਕੀਤਾ। ਅਸੀਂ ਜਦੋਂ ਇਹ ਨਵੀਂ ਨਵੀਂ ਸਰਕਾਰ ਬਣੀ ਆ, ਸਾਲ ਕੁ ਬਾਅਦ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਮੋਰਚੇ ਨੇ, ਸਾਂਝੇ ਮੋਰਚੇ ਨੇ, ਅਸੀਂ sangrur 'ਚ ਇਹਦੇ ਘਰ ਮੂਹਰੇ ਲਗਾਤਾਰ ਦਿਨ ਰਾਤ ਦਾ ਧਰਨਾ ਲਾਇਆ, ਜਿਹਦੇ ਵਿੱਚ ਪੰਜਾਬ ਤੋਂ ਹਜ਼ਾਰਾਂ ਮਜ਼ਦੂਰਾਂ ਨੇ, ਔਰਤਾਂ ਨੇ, ਮਰਦਾਂ ਨੇ, ਬਜ਼ੁਰਗਾਂ ਨੇ, ਨੌਜਵਾਨ ਬੱਚੀਆਂ ਨੇ, ਬੱਚਿਆਂ ਨੇ ਹਿੱਸਾ ਲਿਆ ਸੀ। ਸਾਡੀ ਮੀਟਿੰਗ ਵੀ ਬੁਲਾ ਲਈ ਗਈ। ਮੀਟਿੰਗ ਬੁਲਾ ਕੇ ਚੰਡੀਗੜ੍ਹੋਂ ਸਾਨੂੰ ਪੰਜਾਬ ਭਵਨ ਚੋਂ ਵਾਪਸ ਕਰਤਾ ਗਿਆ ਕਿ ਮੀਟਿੰਗ ਜਿਹੜੀ ਉਹ ਪੋਸਟਪੋਨ ਹੋ ਗਈ। ਉਦੋਂ ਬਾਅਦ ਫੇਰ ਇੱਥੇ ਮਜ਼ਦੂਰ ਜਥੇਬੰਦੀਆਂ ਨੇ ਧਰਨਾ ਲਾਇਆ। ਫੇਰ ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਬੀਬੀਆਂ ਨੂੰ ਕੁੱਟਿਆ ਗਿਆ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲੱਥ ਗਈਆਂ, ਉਹਨਾਂ ਦੇ ਸਿਰ ਪਾੜਤੇ ਗਏ, ਉਹਨਾਂ ਦੇ ਕੇਸ ਪੱਟੇ ਗਏ, ਦਾੜ੍ਹੀਆਂ ਪੱਟੀਆਂ ਗਈਆਂ। ਇੱਦਾਂ ਹੀ ਜਿਹੜੀਆਂ ਸਾਡੀਆਂ ਬੀਬੀਆਂ ਸੀ ਉਹਨਾਂ ਦੀਆਂ ਗੁੱਤਾਂ ਪੱਟੀਆਂ, ਉਹਨਾਂ ਦੇ ਗਲੇਵਿਆਂ ਤੋਂ ਫੜ ਕੇ ਉਹਨਾਂ ਦੀਆਂ ਕਮੀਜ਼ਾਂ ਪਾੜੀਆਂ ਗਈਆਂ।
ਅੱਜ ਸਾਡੀਆਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ Bathinda 'ਚ ਕਨਵੈਨਸ਼ਨ ਕੀਤੀ ਗਈ ਹੈ ਔਰ ਬਾਈ ਤਰੀਕ ਨੂੰ ਮਾਝੇ ਤੇ ਦੁਆਬੇ ਦੀ ਕਨਵੈਨਸ਼ਨ ਜਲੰਧਰ ਦੇ ਵਿੱਚ ਕੀਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਮਜ਼ਦੂਰਾਂ ਦੇ ਬਹੁਤ ਹੱਕੀ ਤੇ ਭਖਦੇ ਮਸਲੇ ਆ। ਉਹਨਾਂ ਮਸਲਿਆਂ ਦੇ ਵਿੱਚ ਰਹਿਤਾ ਸਹੂਲਤਾਂ ਦੀਆਂ ਜਿਹੜੀਆਂ ਚੋਣ ਗਰੰਟੀਆਂ ਦਾ ਐਲਾਨ ਕੀਤਾ ਉਹ ਵੀ ਹੈ, ਚਾਹੇ ਉਹ ਔਰਤਾਂ ਨੂੰ ਹਜ਼ਾਰ ਰੁਪਈਆ ਦੇਣ ਦੀ ਗੱਲ ਆ, ਪੈਨਸ਼ਨ ਵਧਾਉਣ ਦਾ ਮਸਲਾ ਹੈ, ਚਾਹੇ ਉਹਦੇ ਵਿੱਚ ਮਜ਼ਦੂਰਾਂ ਨੂੰ ਪਲਾਟ ਦੇਣ ਦੀ ਗੱਲ ਆ, ਘਰਾਂ ਦੀ ਗੱਲ ਆ, ਔਰ ਕਰਜ਼ੇ ਦਾ ਸਵਾਲ ਆ ਸਾਡਾ, ਪੰਚਾਇਤੀ ਜ਼ਮੀਨਾਂ 'ਚੋਂ ਹਿੱਸਾ ਲੈਣ ਦੀ ਗੱਲ ਆ, ਔਰ ਸਭ ਤੋਂ ਵੱਡੀ ਗੱਲ ਕਿ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਲਾਗੂ ਕਰਕੇ ਜ਼ਮੀਨਾਂ ਦੀ ਵੰਡ ਮਜ਼ਦੂਰਾਂ ਤੇ ਕਿਸਾਨਾਂ 'ਚ ਕੀਤੀ ਜਾਣੀ ਚਾਹੀਦੀ ਹੈ। ਇਹਦੇ ਨਾਲ ਹੀ ਇੱਕ ਮਸਲਾ ਜਬਰ ਵਾਲਾ ਹੈ ਕਿ ਜਥੇਬੰਦ ਹੋਣ ਤੋਂ ਰੋਕਣ ਦੇ ਵਾਸਤੇ ਜੋ ਉਹਨਾਂ ਨੇ ਅਮਲ ਚਲਾਇਆ ਹੋਇਆ, ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਨੂੰ ਰੋਕਿਆ ਜਾਵੇ ਔਰ ਜਥੇਬੰਦ ਹੋਣ ਦਾ ਹੱਕ ਆ ਜਿਹੜਾ ਉਹ ਬਹਾਲ ਕੀਤਾ ਜਾਵੇ। ਉਹਦੇ ਵਾਸਤੇ ਅਸੀਂ ਚਾਰ ਤਰੀਕ ਨੂੰ ਪੰਜਾਬ ਦੇ ਪੰਜ ਕੈਬਨਿਟ ਮਿਨਿਸਟਰਾਂ ਦੇ ਬਾਰਾਂ ਦੇ ਅੱਗੇ ਧਰਨੇ ਲਾ ਰਹੇ ਹਾਂ।
ਇਸ ਕਨਵੈਨਸ਼ਨ ਦਾ ਮੁੱਖ ਮਕਸਦ ਸਾਡਾ ਇਹ ਹੈ, ਲੋਕਾਂ ਨੂੰ ਇਹ ਦੱਸਣਾ ਹੈ ਕਿ ਜਿਹੜੀ ਪੰਜਾਬ ਦੀ ਮੌਜੂਦਾ ਭਗਵੰਤ ਮਾਨ ਸਰਕਾਰ ਹੈ, ਸਾਢੇ ਤਿੰਨ ਸਾਲ ਪਹਿਲਾਂ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਸੱਤਾ ਹਾਸਲ ਕਰਨੀ ਸੀ ਤਾਂ ਪਹਿਲੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਕਾਂਗਰਸ ਤੇ ਅਕਾਲੀਆਂ ਨਾਲੋਂ ਵੀ ਅੱਗੇ ਵੱਧ ਕੇ ਲੋਕਾਂ ਨੂੰ ਧੋਖਾ ਦੇਣ ਵਾਸਤੇ ਇਹਨਾਂ ਨੇ ਸ਼ਹੀਦ ਭਗਤ ਸਿੰਘ ਦੇ ਬਸੰਤੀ ਰੰਗ ਵਾਲੀ ਜਿਹੜੀ ਪੱਗ ਬੰਨ੍ਹ ਕੇ ਇਹ ਧੋਖਾ ਦੇਣ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਗਈ ਕਿ ਅਸੀਂ ਸ਼ਹੀਦ ਭਗਤ ਸਿੰਘ ਦੀ ਸੋਚ ਵਾਲਾ ਇੱਥੇ ਰਾਜ ਲਿਆਵਾਂਗੇ। ਇਹਨਾਂ ਨੇ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਤਸਵੀਰ ਲਾ ਕੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ, ਦਲਿਤਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਡਾਕਟਰ ਸਾਹਿਬ ਦੇ ਜਿਹੜੇ ਉਦੇਸ਼ ਨੇ, ਉਹਨਾਂ ਦੀ ਜੋ ਸੋਚ ਆ, ਅਸੀਂ ਉਹਨਾਂ ਨੂੰ ਇਹ ਲਾਗੂ ਕਰਾਂਗੇ। ਇਹ ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ ਦੂਜੀਆਂ ਪਾਰਟੀਆਂ ਦੇ ਵਾਂਗੂ ਕੋਈ ਚੋਣਾਂ ਦੇ ਵਾਅਦੇ ਨਹੀਂ ਕਰਦੇ, ਅਸੀਂ ਗਰੰਟੀਆਂ ਦਿੰਨੇ ਹਾਂ। ਉਹਨਾਂ ਗਰੰਟੀਆਂ ਦੇ ਵਿੱਚ ਇਹ ਗੱਲ ਸ਼ਾਮਲ ਸੀ ਕਿ ਜਿਵੇਂ ਪਿਛਲੇ ਇੱਕ ਅਰਸੇ ਤੋਂ ਪੰਜਾਬ ਜਿਹੜਾ ਨਸ਼ਿਆਂ ਦੀ ਦਲਦਲ ਵਿੱਚ ਧੱਸਿਆ ਹੋਇਆ, ਆਂਦੇ ਸੀ ਕਿ ਅਸੀਂ ਆਉਣ ਸਾਰ ਇਹਨਾਂ ਨਸ਼ਿਆਂ ਦਾ ਖਾਤਮਾ ਕਰ ਦਿਆਂਗੇ। ਇਹ ਸਰਕਾਰ ਨੇ ਇਸ ਗੱਲ ਦੀ ਗਰੰਟੀ ਕੀਤੀ ਸੀ ਕਿ ਦਫ਼ਤਰਾਂ ਦੇ ਵਿੱਚੋਂ ਹਰ ਤਰ੍ਹਾਂ ਦਾ ਜਿਹੜਾ ਸਰਕਾਰੀ ਭ੍ਰਿਸ਼ਟਾਚਾਰ ਆ, ਰਿਸ਼ਵਤਖੋਰੀ ਆ, ਉਹ ਅਸੀਂ ਖਤਮ ਕਰ ਦਿਆਂਗੇ। ਇਹ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਭਗਵੰਤ ਮਾਨ ਜਿਹੜਾ ਅੱਜ ਮੁੱਖ ਮੰਤਰੀ ਆ, ਉਹ ਇਹ ਕਹਿ ਰਿਹਾ ਸੀ ਕਿ ਮੇਰੇ ਹੱਥ ਦੇ ਵਿੱਚ ਹਰਾ ਪੈਨ ਆਉਣ ਦੀ ਦੇਰ ਹੈ, ਮੈਂ ਪੰਜਾਬ ਦੇ ਤਮਾਮ ਜਿਹੜੇ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨ ਆ, ਉਹਨਾਂ ਨੂੰ ਨੌਕਰੀਆਂ ਦੇ ਉੱਤੇ ਲਾ ਦੇਣਾ। ਅੱਜ ਜਿਹੜੀ ਸੀਮਟ, ਰੇਤਾ, ਬਜਰੀ, ਹੋਰ ਇਸ ਤਰ੍ਹਾਂ ਦੀਆਂ ਲੋਕਾਂ ਦੇ ਲੋੜ ਦੀਆਂ ਚੀਜ਼ਾਂ ਨੇ, ਉਹਨਾਂ ਦੀ ਜਿਹੜੀ ਮਹਿੰਗਾਈ ਆ ਉਹਨੂੰ ਕੰਟਰੋਲ ਕਰਾਂਗੇ।
ਪਰ ਅਸੀਂ ਇਹ ਦੇਖਦੇ ਹਾਂ ਸਾਢੇ ਤਿੰਨ ਸਾਲਾਂ ਤੋਂ ਬਾਅਦ ਜਿਹੜੀ ਸਰਕਾਰ ਇਹ ਦਾਅਵਾ ਕਰਦੀ ਸੀ ਕਿ ਲੋਕਾਂ ਨੂੰ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਨਹੀਂ ਪਏਗੀ, ਅਸੀਂ ਧਰਨੇ ਮੁਜ਼ਾਹਰੇ ਲਾਉਣ ਤੋਂ ਬਿਨਾਂ ਹੀ ਲੋਕਾਂ ਦੇ ਜਿਹੜੇ ਮਸਲੇ ਉਹ ਹੱਲ ਕਰ ਦਿਆਂਗੇ, ਅੱਜ ਅਸੀਂ ਇਹ ਗੱਲ ਦੇਖਦੇ ਹਾਂ ਕਿ ਇੱਥੇ ਖੇਤ ਮਜ਼ਦੂਰਾਂ ਦੀਆਂ ਜਿਹੜੀਆਂ ਜਥੇਬੰਦੀਆਂ, ਜਿਹੜੀਆਂ ਸਾਢੇ ਤਿੰਨ ਸਾਲ ਤੋਂ ਇਸ ਸਰਕਾਰ ਦੇ ਰਾਜ ਵਿੱਚ ਵੀ ਲੜ ਰਹੀਆਂ, ਪਹਿਲੀਆਂ ਸਰਕਾਰਾਂ ਤੋਂ ਅੱਗੇ ਜਾ ਕੇ ਮੁੱਖ ਮੰਤਰੀ ਵੱਲੋਂ ਉਹਨਾਂ ਜਥੇਬੰਦੀਆਂ ਨਾਲ ਕਈ ਵਾਰੀ ਸਮਾਂ ਤੈਅ ਕਰਕੇ ਉਹਨਾਂ ਨਾਲ ਮੀਟਿੰਗ ਤੱਕ ਨਹੀਂ ਕੀਤੀ ਗਈ। ਇਹ ਗੱਲ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿਹੜਾ ਤਬਕਾ ਸਮਾਜ ਦਾ ਪਹਿਲਾਂ ਹੀ ਵਿਤਕਰਿਆਂ ਦੇ ਵਿੱਚ ਜੀ ਰਿਹਾ, ਜਿਨ੍ਹਾਂ ਨਾਲ ਸਦੀਆਂ ਤੋਂ ਵਿਤਕਰਾ ਹੋ ਰਿਹਾ, ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਕਹਿ ਕਿਹਾ ਜਾ ਰਿਹਾ ਕਿ ਸੰਵਿਧਾਨ ਦਾ ਰਾਜ ਆ, ਇੱਥੇ ਲੋਕਤੰਤਰ ਆ, ਉਸ ਤੋਂ ਬਾਅਦ ਵੀ ਵਿਤਕਰਾ ਕੀਤਾ ਜਾ ਰਿਹਾ, ਤੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਡਾਕਟਰ ਬੀ ਆਰ ਅੰਬੇਡਕਰ ਦੀ ਸੋਚ ਦੀ ਇੱਥੇ ਮਤਲਬ ਗੱਲ ਕਰਨ ਵਾਲਾ ਜਿਹੜਾ ਮੁੱਖ ਮੰਤਰੀ ਆ, ਉਹ ਦਲਿਤਾਂ ਨੂੰ, ਉਹਨਾਂ ਦੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਉਹਦੇ ਕੋਲੇ ਮੀਟਿੰਗ ਲਈ ਸਮਾਂ ਦੇਣ ਵਾਸਤੇ ਨਹੀਂ ਟਾਈਮ। ਜਿਹੜੀ ਉਹਨਾਂ ਦੀ ਕੈਬਨਿਟ ਸਬ ਕਮੇਟੀ ਹੈ, ਉਹਦੇ ਨਾਲ ਸਾਡੀਆਂ ਕੁਝ ਮੀਟਿੰਗਾਂ ਹੋਈਆਂ, ਕੁਝ ਮੰਗਾਂ ਦੇ ਉੱਤੇ ਸਹਿਮਤੀ ਵੀ ਬਣੀ, ਪਰ ਬਹੁਤ ਹੀ ਅਫਸੋਸ ਨਾਲ ਇਹ ਕਹਿਣਾ ਪੈਂਦਾ ਔਰ ਇਸ ਸਰਕਾਰ ਦਾ ਇਹ ਬਹੁਤ ਹੀ ਨਖਿੱਧ ਵਤੀਰਾ ਕਿ ਜਿਨ੍ਹਾਂ ਮੰਗਾਂ ਦੇ ਉੱਤੇ ਸਾਡੀ ਸਹਿਮਤੀ ਵੀ ਬਣੀ, ਉਹਨਾਂ ਮੰਗਾਂ ਨੂੰ ਵੀ ਪੂਰਿਆ ਨਹੀਂ ਕੀਤਾ ਗਿਆ।
ਇਹ ਜਿਹੜੀ ਪੁਲਿਸ ਤਸ਼ੱਦਦ ਵਧਿਆ ਆ, ਇਹ ਮਜ਼ਦੂਰਾਂ ਤੇ ਇਕੱਲੇ sangrur ਵਿੱਚ ਹੀ ਨਹੀਂ, ਅਣਐਲਾਨੀ ਜਿਹੜੀ ਆ ਉਹ ਐਮਰਜੈਂਸੀ ਜਿਹੜੀ ਆ ਮਜ਼ਦੂਰ ਜਥੇਬੰਦੀਆਂ ਦੇ ਉੱਪਰ ਹੀ ਨਹੀਂ ਲਾਈ ਹੋਈ। ਇਹਨਾਂ ਨੇ ਸਾਰੇ ਪੰਜਾਬ 'ਚ ਇਹ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਸ਼ੁਰੂ ਕੀਤਾ ਹੋਇਆ। ਇਹ ਕਿਸੇ ਨੂੰ ਵੀ ਇਹ ਚਾਹੁੰਦੇ ਨਹੀਂ ਵੀ ਮਜ਼ਦੂਰ ਜਿਹੜੇ ਲੋਕ ਆ ਜਾਂ ਉਹਨਾਂ ਦੇ ਸੰਗਠਨ ਜਿਹੜੇ ਆ ਜਾਂ ਪੇਂਡੂ ਤੇ ਖੇਤ ਮਜ਼ਦੂਰਾਂ ਦਾ ਸਾਂਝਾ ਮੋਰਚਾ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਕੋਈ ਬੋਲੇ। ਜਿਹੜਾ ਬੋਲਦਾ ਇਹ ਉਹਨੂੰ ਨਿਸ਼ਾਨਾ ਬਣਾਉਂਦੇ ਆ, ਉਹਨੂੰ ਇਹਨਾਂ ਦਾ ਟਾਰਗੇਟ ਆ, ਉਹ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਲੀਲ ਕਰਦੇ ਆ, ਉਹਨੂੰ ਕੁੱਟਦੇ ਆ। ਇਸ ਵੇਲੇ ਹਾਲਾਤ ਇਹ ਆ ਵੀ ਜਿਹੜੇ ਸਾਢੇ ਤਿੰਨ ਤਿੰਨ ਸਾਲ ਇਹਨਾਂ ਦੇ ਬੀਤੇ ਆ, ਉਹਨਾਂ ਸਾਢੇ ਤਿੰਨਾਂ ਸਾਲਾਂ ਦੇ ਦੌਰਾਨ ਇਹਨਾਂ ਦਾ, ਇਸ ਸਰਕਾਰ ਦਾ, ਭਗਵੰਤ ਮਾਨ ਦੀ ਸਰਕਾਰ ਦਾ ਮਜ਼ਦੂਰਾਂ ਪ੍ਰਤੀ ਬੇਰੁਖੀ ਵਾਲਾ ਰਵੱਈਆ ਇੱਦਾਂ ਦਾ ਪਹਿਲੋਂ ਕਦੀ ਹੋਇਆ ਨਹੀਂ, ਤੇ ਇਹ ਸਮਝਦੇ ਆ ਵੀ ਸ਼ਾਇਦ ਕਿਤੇ ਅਗਾਂਹ ਹੋਵੇ ਵੀ ਨਾ। ਇੱਦਾਂ ਦਾ ਇਹਨੇ ਵਤੀਰਾ ਜਿਹੜਾ ਧਾਰਨ ਕੀਤਾ ਹੋਇਆ ਵੀ ਇੱਦਾਂ ਦਾ ਐਟੀਟਿਊਡ ਆ ਇਹਦਾ ਮਜ਼ਦੂਰਾਂ ਦੇ ਪ੍ਰਤੀ। ਮਜ਼ਦੂਰਾਂ ਨੂੰ ਕੁੱਟਣਾ, ਉਹਨਾਂ ਦੇ ਅਣਐਲਾਨੀਆਂ ਪਾਬੰਦੀਆਂ, ਉਹਨਾਂ ਦੇ ਤਰ੍ਹਾਂ ਤਰ੍ਹਾਂ ਦੇ ਕੇਸ ਬਣਾਉਣੇ, ਔਰਤਾਂ ਨੂੰ ਜਲੀਲ ਕਰਨਾ, ਉਹਨਾਂ ਨੂੰ ਫੜ ਕੇ ਅੰਦਰ ਦੇਣਾ, ਉਹਨਾਂ ਦੀਆਂ ਛੇ ਛੇ ਮਹੀਨੇ ਦੀਆਂ ਬੱਚੀਆਂ, ਤੁਸੀਂ ਪਿਛਲੇ ਸਮੇਂ ਦੇਖਿਆ ਹੋਣਾ ਵੀ sangrur 'ਚ ਇੱਕ ਛੇ ਮਹੀਨੇ ਦੀ ਇੱਕ ਔਰਤ ਦੇ ਨਾਲ ਉਹਦੀ ਛੇ ਮਹੀਨੇ ਦੀ ਬੱਚੀ ਜਿਹੜੀ ਦੁੱਧ ਪੀਂਦੀ ਸੀ ਵਿਚਾਰੀ ਛੋਟੀ ਜਿਹੀ, ਉਹਨੂੰ ਵੀ ਅੰਦਰ ਕੀਤਾ ਗਿਆ।
ਇੱਕ ਵੀ ਫੈਸਲਾ ਭਗਵੰਤ ਮਾਨ ਦੀ ਸਰਕਾਰ ਇਹ ਨਹੀਂ ਦਿਖਾ ਸਕਦੀ ਗੀ ਕਿ ਅਸੀਂ ਆ ਮਜ਼ਦੂਰਾਂ ਦੇ ਹੱਕ 'ਚ ਫੈਸਲੇ ਲਏ। ਸਗੋਂ ਦੀ ਜਿਹੜਾ ਕਹਿੰਦੇ ਸੀ ਨਾ ਹਰਾ ਪੈਨ ਚੱਲਿਆ ਕਰੂ ਲੋਕਾਂ ਦੇ ਵਾਸਤੇ, ਇੱਥੇ ਧਰਨੇ ਮੁਜ਼ਾਹਰੇ ਨਹੀਂ ਲੱਗਣਗੇ, ਕਿਸੇ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪਿਆ ਕਰੂ, ਕਿਸੇ ਨੂੰ ਸੜਕਾਂ ਨਹੀਂ ਰੋਕਣੀਆਂ ਪੈਣਗੀਆਂ। ਉਹ ਸਾਰਾ ਕੁਝ ਝੂਠਾ ਵਾਅਦਾ ਹੋਇਆ ਇਹਨਾਂ ਦਾ। ਤੇ ਮਜ਼ਦੂਰ ਵਿਰੋਧੀ ਫੈਸਲਾ ਆਉਂਦਿਆਂ ਸਾਰ ਹੀ ਲਿਆ ਇਹਨਾਂ ਨੇ। ਸਭ ਤੋਂ ਪਹਿਲਾਂ ਕੀ ਫੈਸਲਾ ਲਿਆ? ਕਹਿੰਦੇ ਜੀ ਜਿਹੜੀਆਂ ਜਗਾੜੂ ਰੇਹੜੀਆਂ ਇਹ ਬੰਦ ਕਰਨੀਆਂ ਸੀ। ਹੁਣ ਜਗਾੜੂ ਰੇਹੜੀਆਂ ਟਾਟੇ ਬਾਟੇ ਬਿਰਲਿਆਂ ਦੀਆਂ, ਇਹ ਬੰਦ ਕਰਕੇ ਅਸਲ ਦੇ ਵਿੱਚ ਉਹ ਵੱਡੀਆਂ ਕੰਪਨੀਆਂ ਦੇ ਮਾਲ ਵਿਕਾਉਣੇ ਆ ਉਹਨਾਂ ਨੇ। ਉਹ ਮਜ਼ਦੂਰਾਂ ਦਾ ਵਿਰੋਧ ਹੋਇਆ, ਉਹ ਫੈਸਲਾ ਇਹਨਾਂ ਨੂੰ ਇੱਕ ਵਾਰੀ ਰੋਕਣਾ ਪੈ ਗਿਆ। ਫੈਸਲਾ ਨਹੀਂ ਵਾਪਸ ਲਿਆ, ਫੈਸਲਾ ਹਲੇ ਉਵੇਂ ਦਾ ਉਵੇਂ ਹੀ ਹੈ ਇਹਨਾਂ ਦਾ। ਐਂ ਝੋਨਾ ਲਾਉਣ ਦੇ ਮਾਮਲੇ 'ਚ ਕਹਿੰਦੇ ਜੀ ਪਾਣੀ ਬਚਾਉਣਾ ਸੀ, ਉਹ ਝੋਨੇ ਦੀ ਸਿੱਧੀ ਬਿਜਾਈ ਕਰਾਉਣੀ ਹੈ, ਇਹਦੇ ਨਾਲ ਮਜ਼ਦੂਰਾਂ ਦੇ ਰੁਜ਼ਗਾਰ ਨੂੰ ਵੱਡੀ ਸੱਟ ਮਾਰੀ ਗਈ। ਹੁਣ ਐਤਕੀ ਇਹਨਾਂ ਨੇ ਕਿਹਾ ਵੀ ਪੰਜ ਲੱਖ ਏਕੜ ਦੇ ਵਿੱਚ ਸਿੱਧੀ ਬਿਜਾਈ ਕਰਾਉਣੀ ਹੈ। ਹੁਣ ਪੰਜ ਲੱਖ ਏਕੜ ਦਾ ਮਤਲਬ ਜੇ ਛੇ ਬੰਦੇ ਵੀ ਇੱਕ ਏਕੜ ਦੇ ਵਿੱਚ ਝੋਨਾ ਲਾਉਂਦੇ ਆ ਤਾਂ ਤੀਹ ਲੱਖ ਮਜ਼ਦੂਰਾਂ ਦੀਆਂ ਦਿਹਾੜੀਆਂ ਇਹਨਾਂ ਨੇ ਖੋਹ ਲਈਆਂ। ਔਰਤਾਂ ਨੂੰ ਦਿਖਾਇਆ ਗਿਆ, ਲਾਰਾ ਲਾਇਆ ਗਿਆ ਵੀ ਅਸੀਂ ਭਾਈ ਇੱਕ ਹਜ਼ਾਰ ਰੁਪਈਆ ਤੁਹਾਡੇ ਉਹਦੇ 'ਚ ਪਾਵਾਂਗੇ, ਹਰ ਮਹੀਨੇ ਦਿਆ ਕਰਾਂਗੇ। ਔਰ ਉਹਦੇ ਵਾਸਤੇ ਭਗਵੰਤ ਮਾਨ ਨੇ ਬਹੁਤ ਲੰਮਾ ਚੌੜਾ ਦਾਅਵਾ ਕੀਤਾ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੀ ਰੈਲੀ ਦੇ ਵਿੱਚ। ਉਹ ਕਹਿੰਦਾ ਵੀ ਵਿਰੋਧੀ ਸਾਡੇ ਤੇ ਤੰਜ ਕੱਸਦੇ ਆ ਵੀ ਇੰਨਾ ਬਜਟ ਕਿੱਥੋਂ ਆਊਗਾ। ਉਹ ਕਹਿੰਦਾ ਮੈਂ ਹਿਸਾਬ ਲਾ ਲਿਆ ਵੀ ਇਹ ਪੈਸੇ ਦੇਣ ਦੇ ਵਾਸਤੇ ਗਿਆਰਾਂ ਬਾਰਾਂ ਸੌ ਕਰੋੜ ਰੁਪਈਆ ਚਾਹੀਦਾ, ਪਰ ਅਸੀਂ ਜਿਹੜੀ ਰੇਤੇ ਦੀ ਲੀਕੇਜ ਆ ਉਹ ਬੰਦ ਕਰਾਂਗੇ ਤੇ ਵੀਹ ਹਜ਼ਾਰ ਕਰੋੜ ਰੁਪਈਆ ਸਾਨੂੰ ਆਇਆ ਕਰੂ ਹਰ ਸਾਲ ਦਾ, ਸਾਡੇ ਕੋਲੇ ਤਾਂ ਸਾਢੇ ਅੱਠ ਹਜ਼ਾਰ ਕਰੋੜ ਬਚਿਆ ਕਰੂਗਾ। ਨਾ ਰੇਤੇ ਦੀ ਲੀਕੇਜ ਬੰਦ ਹੋਈ ਤੇ ਨਾ ਔਰਤਾਂ ਦੇ ਖਾਤਿਆਂ 'ਚ ਹਜ਼ਾਰ ਰੁਪਈਆ ਪਾਇਆ ਗਿਆ।
ਤੇ ਇਸ ਟਾਈਮ ਦੇ ਉੱਤੇ ਸਰਕਾਰ ਇਸ ਨੀਤੀ ਦੇ ਉੱਤੇ ਚੱਲ ਰਹੀ ਆ ਕਿ ਕਿਸੇ ਵੀ ਤਬਕੇ ਨੂੰ ਸਮੇਤ ਖੇਤ ਮਜ਼ਦੂਰਾਂ ਦੇ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹਨਾਂ ਨੂੰ ਪੂਰਿਆ ਨਹੀਂ ਕਰਨਾ। ਇਹਦੇ ਪਿੱਛੇ ਅਸੀਂ ਇਹ ਸੋਚਦੇ ਆ ਕਿ ਸ਼ਾਇਦ ਸਰਕਾਰ ਦੀ ਉਹ ਨੀਤੀ ਆ ਜਿਹਨੂੰ ਚਾਣਕੀਆ ਨੀਤੀ ਕਹਿੰਦੇ ਆ, ਸਾਮ ਦਾਮ ਦੰਡ ਭੇਤ ਦੀ ਨੀਤੀ ਆ। ਉਹ ਕਹਿੰਦੇ ਨੇ ਕਿ ਜੇ ਇਹਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ, ਇਹਨਾਂ ਦਾ ਆਤਮ ਵਿਸ਼ਵਾਸ ਵੱਧ ਜਾਏਗਾ। ਇਸ ਕਰਕੇ ਇਹਨਾਂ ਨੂੰ ਘੱਟੇ ਰੋਲਣਾ, ਇਹਨਾਂ ਦੇ ਸੰਘਰਸ਼ ਨੂੰ ਘੱਟੇ ਰੋਲਣਾ, ਇਹਨਾਂ ਨੂੰ ਨਿਰਾਸ਼ ਤੇ ਹਤਾਸ਼ ਕਰਨਾ, ਇਸ ਨੀਤੀ ਦੇ ਤਹਿਤ ਉਹ ਲਗਾਤਾਰ ਸਾਡੇ ਸੰਘਰਸ਼ਾਂ ਨੂੰ ਇਗਨੋਰ ਕਰਦੇ ਆ ਰਹੇ ਨੇ। ਤੋਂ ਅਸੀਂ ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਆਪਣੇ ਲੋਕਾਂ ਨੂੰ ਇਹ ਸੱਦਾ ਦਿੱਤਾ ਕਿ ਪਿਆਰੇ ਲੋਕੋ, ਪੰਜਾਬ ਦੇ ਹਰ ਇਲਾਕੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ ਸਾਡੇ ਜਿਹੜੇ ਲੋਕ ਨੇ, ਸਾਡੀਆਂ ਜਥੇਬੰਦੀਆਂ ਦੇ ਜਿਹੜੇ ਵਰਕਰ ਆ, ਉਹ ਲੋਕਾਂ ਨੂੰ ਜਾ ਕੇ ਜਗਾਉਣ, ਲੋਕਾਂ ਨੂੰ ਚੇਤਨ ਤੇ ਲਾਮਬੰਦ ਕਰਨ। ਔਰ ਨਾਲ ਦੀ ਨਾਲ ਅਸੀਂ ਇਹ ਸੱਦਾ ਦਿੱਤਾ ਹੈ ਕਿ ਚਾਰ ਅਗਸਤ ਨੂੰ ਪੰਜ ਜਿਹੜੇ ਕੈਬਨਿਟ ਮੰਤਰੀ ਨੇ ਮੌਜੂਦਾ ਸਰਕਾਰ ਦੇ, ਜਿਨ੍ਹਾਂ ਦੇ ਵਿੱਚ ਅਮਨ ਅਰੋੜਾ ਜਿਹੜਾ ਸੁਨਾਮ ਤੋਂ ਮੰਤ ਜਿਹੜਾ ਵਿਧਾਇਕ ਆ ਤੇ ਮੰਤਰੀ ਆ, ਉਹਦੀ ਉੱਤੇ ਰਿਹਾਇਸ਼ ਆ। ਇਸੇ ਤਰ੍ਹਾਂ ਸਪੀਕਰ ਜਿਹੜਾ ਕੁਲਤਾਰ ਸੰਧਵਾਂ ਤੇ ਬੀਬੀ ਬਲਜੀਤ ਕੌਰ ਜਿਹੜੀ ਆ ਮਲੋਟ ਤੋਂ, ਉਹਨਾਂ ਦੇ ਘਰਾਂ ਅੱਗੇ, ਉਹਨਾਂ ਦੇ ਦਫ਼ਤਰਾਂ ਅੱਗੇ ਧਰਨੇ ਲਾਏ ਜਾਣਗੇ। ਮਾਝੇ ਦੇ ਵਿੱਚ ਅਸੀਂ ਜੰਡਿਆਲਾ ਗੁਰੂ ਵਿਖੇ ਹਰਭਜਨ ਸਿੰਘ ਈਟੀਓ ਉਹਦੇ ਘਰ ਅੱਗੇ ਧਰਨਾ ਲਾਵਾਂਗੇ। ਇਸੇ ਤਰੀਕੇ ਨਾਲ ਸਾਡੇ ਜਿਹੜੇ ਦੁਆਬੇ ਵਾਲੇ ਤਿੰਨ ਚਾਰ ਜ਼ਿਲ੍ਹੇ ਆ, ਉਹ ਮਹਿੰਦਰ ਭਗਤ ਜਿਹੜੇ ਨਵੇਂ ਕੈਬਨਿਟ ਮੰਤਰੀ ਬਣੇ ਆ, ਅਸੀਂ ਉਹਨਾਂ ਦੇ ਘਰਾਂ ਅੱਗੇ ਧਰਨਾ ਲਾਵਾਂਗੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਜਿਹੜੇ ਸਾਡੇ ਮਜ਼ਦੂਰ ਆ ਉੱਥੇ ਪਹੁੰਚਣਗੇ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣੀ ਚਾਹੁੰਦੇ ਆ, ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਮੁੱਖ ਮੰਤਰੀ ਲੋਕਾਂ ਨੂੰ ਧੋਖਾ ਦੇਣ ਵਾਸਤੇ ਕਦੇ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਉੱਥੇ ਪਜਾਮਾ ਟੰਗ ਕੇ, ਉੱਥੇ ਚੱਪਲਾਂ ਬੂਟ ਲਾਹ ਕੇ ਗਾਰੇ ਦੇ ਵਿੱਚ ਵੜ ਕੇ ਕਹਿੰਦਾ ਕਿ ਤੁਹਾਡੇ ਜਿਹੜੇ ਮੱਝਾਂ ਮਰੀਆਂ ਉਹਨਾਂ ਦੇ ਵੀ, ਤੁਹਾਡੀਆਂ ਫਸਲਾਂ ਦੇ ਵੀ, ਉਹ ਕਹਿੰਦਾ ਜੀ ਤੁਹਾਡੇ ਮੁਰਗੀਆਂ ਦੇ ਤੇ ਅੰਡਿਆਂ ਤੱਕ ਦੇ ਵੀ ਅਸੀਂ ਪੈਸੇ ਦਿਆਂਗੇ। ਇੱਕ ਰੁਪਈਆ ਤੱਕ ਨਹੀਂ ਜਿਹੜਾ ਦਿੱਤਾ ਗਿਆ, ਇੱਕ ਵੀ ਕਿਸੇ ਨੌਜਵਾਨ ਨੂੰ ਰੁਜ਼ਗਾਰ ਨਹੀਂ ਦਿੱਤਾ ਗਿਆ। ਸਗੋਂ ਦੀ ਮੋਦੀ ਸਰਕਾਰ ਦੇ ਵਾਂਗੂ ਜਿਹੜੀ ਨਰੇਗਾ ਦਾ ਬਜਟ ਆ ਪੂਰੇ ਦੇਸ਼ ਵਿੱਚ ਘਟ ਰਿਹਾ ਔਰ ਪੰਜਾਬ ਦੇ ਵਿੱਚ ਵੀ ਘਟਿਆ ਜਾ ਰਿਹਾ। ਔਰ ਜਿਹੜੇ ਸਾਡੇ ਇੱਥੋਂ ਦੇ ਖੇਤੀ ਮਾਹਰ ਡਾਕਟਰ ਸੁਖਪਾਲ ਸਿੰਘ ਹੋਰਾਂ ਵਰਗੇ ਅਰਥ ਸ਼ਾਸਤਰੀ ਆ, ਉਹਨਾਂ ਨੇ ਸਰਕਾਰ ਵੱਲੋਂ ਜਿਹੜੀ ਇੱਕ ਖੇਤੀ ਨੀਤੀ ਦਾ ਖਰੜਾ ਤਿਆਰ ਕੀਤਾ ਗਿਆ, ਉਹਦੇ ਵਿੱਚ ਦੱਸਿਆ ਗਿਆ ਕਿ ਔਸਤ ਪੰਜਾਬ ਦੇ ਵਿੱਚ ਪਿਛਲੇ ਸਾਰੇ ਅਰਸੇ ਦੇ ਵਿੱਚ ਸਿਰਫ ਅਠੱਤੀ ਦਿਨ ਮਜ਼ਦੂਰਾਂ ਨੂੰ ਜਿਹੜਾ ਰੁਜ਼ਗਾਰ ਮਿਲਿਆ। ਤੋਂ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਸੌ ਦਿਨ ਦਾ ਰੁਜ਼ਗਾਰ ਦੇਣ ਦੀ ਵੀ ਗਰੰਟੀ ਆ, ਹਾਲਾਂਕਿ ਸਾਡੀਆਂ ਜਥੇਬੰਦੀਆਂ ਤਿੰਨ ਸੌ ਪੈਂਹਠ ਦਿਨਾਂ ਦਾ ਪੂਰੇ ਸਾਲ ਦਾ ਰੁਜ਼ਗਾਰ ਮੰਗਦੀਆਂ, ਪਰ ਅਠੱਤੀ ਦਿਨਾਂ ਦਾ ਰੁਜ਼ਗਾਰ ਜੇ ਕੋਈ ਸਰਕਾਰ ਦਿੰਦੀ ਆ ਤੇ ਤੁਸੀਂ ਸੋਚ ਸਕਦੇ ਆ ਕਿ ਉਹ ਜਿਹੜੇ ਲੋਕ ਨੇ ਉਹ ਕਿਸ ਤਰ੍ਹਾਂ ਨਾਲ ਆਪਣਾ ਜਿਹੜਾ ਉਹ ਗੁਜ਼ਾਰਾ ਕਰ ਸਕਦੇ ਆ। ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਇਹ ਪਤਾ ਕਿ ਕੋਈ ਵੀ ਜਿਹੜੀ ਸਬਜ਼ੀ ਆ ਉਹ ਸੌ ਰੁਪਈਏ ਤੋਂ ਘੱਟ ਨਹੀਂ, ਤੇ ਜਿਹੜਾ ਆਟਾ ਉਹ ਚਾਲੀ ਰੁਪਈਏ ਕਿਲੋ ਵਿਕ ਰਿਹਾ। ਹੋਰ ਚੀਜ਼ਾਂ ਦੀ ਮਹਿੰਗਾਈ ਦਰ ਜਿਹੜੀ ਆ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਈ ਆ, ਪਰ ਇਹ ਜਿਹੜੀ ਸਰਕਾਰ ਆ ਉਹ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇ ਰਹੀ।
ਇਸ ਕਰਕੇ ਜਿਹੜੀ ਆ ਪੇਂਡੂ ਤੇ ਖੇਤ ਮਜ਼ਦੂਰ ਯੂਨੀਅਨ ਜਥੇਬੰਦੀਆਂ ਆ ਦਾ ਮੋਰਚਾ ਸਾਂਝਾ ਆ ਜਿਹੜਾ, ਜਿਹਦੇ ਵਿੱਚ ਅੱਠ ਜਥੇਬੰਦੀਆਂ ਸ਼ਾਮਲ ਆ। ਇਹ ਪਿਛਲੇ ਦਿਨੀ ਦੋ ਮਹੀਨੇ ਪਹਿਲੋਂ ਮੀਟਿੰਗਾਂ ਕੀਤੀਆਂ, ਹੁਣ ਵੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਕਿ ਪੰਜਾਬ ਦੀ ਸਰਕਾਰ ਨਾਲ ਲੜਨ ਦੇ ਵਾਸਤੇ ਆਪਣੇ ਜਿਹੜੇ ਸਾਡੇ ਜਿਹੜੇ ਬੁਨਿਆਦੀ ਮਸਲੇ ਆ, ਸਾਡੇ ਜਿਹੜੇ ਬਰਨਿੰਗ ਇਸ਼ੂ ਆ, ਸਾਡੀਆਂ ਜਿਹੜੀਆਂ ਬਹੁਤ ਜ਼ਰੂਰੀ ਮੰਗਾਂ ਆ, ਉਹਨਾਂ ਨੂੰ ਮਨਵਾਉਣ ਲਈ ਸਾਨੂੰ ਇਹ ਸਰਕਾਰ ਦੇ ਨਾਲ ਲੋਹਾ ਲੜ ਲੈਣਾ ਪੈਣਾ, ਸਾਨੂੰ ਲੜਨਾ ਪੈਣਾ। ਉਹਦੀ ਕੜੀ 'ਚ ਅੱਜ ਦੀ ਜਿਹੜੀ ਇਹ ਇੱਥੇ ਬਠਿੰਡੇ ਟੀਚਰ ਹੋਮ 'ਚ ਕਨਵੈਨਸ਼ਨ ਕੀਤੀ ਗਈ ਆ, ਜਿਹਦੇ ਵਿੱਚ ਇਸ ਇਲਾਕੇ ਦੇ ਮਾਲਵੇ ਦੇ ਲੋਕਾਂ ਨੇ, ਮਜ਼ਦੂਰਾਂ ਨੇ ਭਰਵੀਂ ਸ਼ਮੂਲੀਅਤ ਕੀਤੀ। ਭਾਵੇਂ ਅਸੀਂ ਨੁਮਾਇੰਦੇ ਸੱਦੇ, ਲੇਕਿਨ ਬਹੁਤ ਵੱਡੀ ਗਿਣਤੀ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਪਰਸੋਂ ਨੂੰ ਬਾਈ ਤਰੀਕ ਨੂੰ ਅਸੀਂ ਜਲੰਧਰ ਦੇ ਦੇਸ਼ ਭਗਤ ਹਾਲ 'ਚ ਦੁਆਬੇ ਦੇ ਮਾਝੇ ਦੀ ਕਰ ਰਹੇ ਆ, ਉੱਥੇ ਵੀ ਇਹ ਉਮੀਦ ਕਰਦੇ ਬਹੁਤ ਸਾਰੀ ਵੱਡੀ ਗਿਣਤੀ 'ਚ ਲੋਕ ਉੱਥੇ ਸ਼ਾਮਲ ਹੋਣਗੇ। ਤੇ ਚਾਰ ਤਰੀਕ ਨੂੰ ਪੰਜਾਬ ਸਰਕਾਰ ਦੇ ਜਿਹੜੇ ਪੰਜ ਕੈਬਨਿਟ ਮੰਤਰੀ ਆ, ਇਹਨਾਂ ਦੇ ਇਹਨਾਂ ਦੇ ਘਰਾਂ ਦੇ ਅੱਗੇ ਵੱਡੇ ਧਰਨੇ ਜਿਹੜੇ ਆ, ਵੱਡੇ ਰੋਸ ਧਰਨੇ ਜਿਹੜੇ ਲਾਵਾਂਗੇ, ਤਾਂ ਮੰਗ ਕਰਾਂਗੇ ਆ ਸਾਡੇ ਮਸਲੇ ਜਿਹੜੇ ਇਹਨਾਂ ਨੂੰ ਹੱਲ ਕਰੋ। ਜੇ ਫੇਰ ਵੀ ਇਹਨਾਂ ਦੇ ਕੰਨਾਂ ਤੇ ਜੂੰ ਨਾ ਸਰਕੀ, ਇਹਦਾ ਧਿਆਨ ਸਾਡੇ ਵੱਲ ਨੂੰ ਨਾ ਹੋਇਆ, ਮਜ਼ਦੂਰ ਜਥੇਬੰਦੀਆਂ ਦੇ ਪ੍ਰੋਗਰਾਮਾਂ ਵੱਲ ਨੂੰ ਜਾਂ ਸਾਡੀਆਂ ਜਿਹੜੀਆਂ ਮੰਗਾਂ ਮਸਲੇ ਸਾਡੇ ਜਿਹੜੇ ਨਾ ਹੋਇਆ, ਤੇ ਆਉਣ ਵਾਲੇ ਦਿਨਾਂ 'ਚ ਇੱਕ ਵੱਡੀ ਮੀਟਿੰਗ ਕਰਕੇ ਅਸੀਂ ਜਿਹੜਾ ਕੋਈ ਵੱਡੇ ਐਕਸ਼ਨ ਦਾ ਐਲਾਨ ਕਰਾਂਗੇ।
ਅੱਜ ਦੀ ਜਿਹੜੀ ਕਨਵੈਨਸ਼ਨ ਆ, ਉਹ ਕਨਵੈਨਸ਼ਨ ਨਾ ਰਹਿ ਕੇ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਇਹ ਗੱਲ ਇਸ ਗੱਲ ਦਾ ਸੰਕੇਤ ਆ ਕਿ ਮਜ਼ਦੂਰ ਵਰਗ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਖਿਲਾਫ ਤਿੱਖਾ ਰੋਸ ਆ ਤੇ ਅਸੀਂ ਅੱਜ ਦੀ ਕਨਵੈਨਸ਼ਨ ਦੇ ਰਾਹੀਂ ਪਿੰਡ-ਪਿੰਡ ਭਗਵੰਤ ਮਾਨ ਸਰਕਾਰ ਦੀਆਂ ਮਜ਼ਦੂਰ ਦੋਖੀ ਨੀਤੀਆਂ ਦਾ ਪਰਦਾਫਾਸ਼ ਕਰਾਂਗੇ ਔਰ ਇਹਨਾਂ ਧਰਨਿਆਂ ਦੇ ਵਿੱਚ ਲਾਮਿਸਾਲ ਗਿਣਤੀ ਹੈ ਜਿਹੜੀ ਮਜ਼ਦੂਰਾਂ ਦੀ, ਉਹ ਪਹੁੰਚੂਗੀ ਔਰ ਆਪਣੇ ਜਿਹੜੇ ਹੱਕ ਆ ਲੈਣ ਤੱਕ ਉਹ ਸੰਘਰਸ਼ ਦਾ ਜਿਹੜਾ ਰਾਹ ਉਹ ਬੁਲੰਦ ਕਰਦੇ ਰਹਿਣਗੇ।
ਕਿ ਜਿਹੜੇ ਜ਼ਿਮੀਂਦਾਰ ਨੇ, ਗਰੀਬ ਜਿਹੜੇ ਜ਼ਿਮੀਂਦਾਰ ਆ, ਉਹਨਾਂ ਦੇ ਕੋਲੋਂ ਜ਼ਮੀਨਾਂ ਖੋਹ ਕੇ ਜਿਹੜੇ ਵੱਡੇ ਵੱਡੇ ਲੈਂਡ ਮਾਫੀਆ ਨੇ ਉਹਨਾਂ ਨੂੰ ਉਹ ਜ਼ਮੀਨਾਂ ਜਿਹੜੀਆਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਜਿਹੜੀਆਂ ਦਿੱਤੀਆਂ ਜਾ ਰਹੀਆਂ, ਉਹਨਾਂ ਸਰਮਾਏਦਾਰਾਂ ਨੂੰ ਦਿੱਤੀਆਂ ਜਾ ਰਹੀਆਂ ਜਿਨ੍ਹਾਂ ਕੋਲ ਪਹਿਲਾਂ ਹੀ ਬਹੁਤ ਵੱਡੇ ਵੱਡੇ ਜਿਹੜੇ ਉਹ ਮਹਿਲ ਆ। ਇਹ ਲੋਕਾਂ ਦੀ ਲੋੜ ਨਹੀਂ। ਆ ਜਿਹੜੀਆਂ ਪੰਜਾਬ ਦੇ ਵਿੱਚ ਸੜਕਾਂ ਦੇ ਵਾਸਤੇ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ, ਉਹਨਾਂ ਜ਼ਮੀਨਾਂ ਉਹਨਾਂ ਸੜਕਾਂ ਦੀ ਲੋਕਾਂ ਨੂੰ ਲੋੜ ਨਹੀਂ। ਉਹ ਵੱਡੇ ਵੱਡੇ ਜਿਹੜੇ ਸਰਮਾਏਦਾਰ ਆ, ਜਿਨ੍ਹਾਂ ਨੇ ਇੱਥੇ ਵਪਾਰ ਕਰਕੇ ਲੋਕਾਂ ਨੂੰ ਲੁੱਟਣਾ, ਉਹ ਉਹਨਾਂ ਵਾਸਤੇ ਸੜਕਾਂ ਤਿਆਰ ਕੀਤੀਆਂ ਜਾ ਰਹੀਆਂ, ਪਰ ਜਿਹੜੀਆਂ ਖੇਤੀਯੋਗ ਉਪਜਾਊ ਜ਼ਮੀਨਾਂ ਉਹਨਾਂ ਨੂੰ ਖੋਹੀਆਂ ਖੋਹਿਆ ਜਾ ਰਿਹਾ। ਤੇ ਦੂਸਰੇ ਪਾਸੇ ਜਿਹੜੇ ਸਾਡੇ ਬੇਜ਼ਮੀਨੇ ਲੋਕ ਨੇ, ਉਹ ਜੇ ਜ਼ਮੀਨ ਦੀ ਕਾਨੂੰਨੀ ਲੜਾਈ ਵੀ ਲੜਦੇ ਆ, ਜੇ ਉਹ ਇਹ ਗੱਲ ਕਰਦੇ ਆ ਕਿ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਸਾਡਾ ਹਿੱਸਾ ਦਿੱਤਾ ਜਾਵੇ, ਉਹਨਾਂ ਮਜ਼ਦੂਰਾਂ ਦੇ ਪਿੰਡਾਂ ਦੇ ਘੜੰਮ ਚੌਧਰੀਆਂ ਵੱਲੋਂ ਜਨਤਕ ਕਟਾਪੇ ਕੀਤੇ ਜਾਂਦੇ ਆ ਤੇ ਪੂਰਾ ਜਿਹੜਾ ਰਾਜ ਭਾਗ ਆ ਉਹਨਾਂ ਪੇਂਡੂ ਧਨਾਢਾਂ ਦੀ ਪਿੱਠ ਦੇ ਉੱਤੇ ਆ ਕੇ ਖੜਦਾ। ਮਜ਼ਦੂਰਾਂ ਨੂੰ ਜਿਹੜੀਆਂ ਜੇਲ੍ਹਾਂ ਦੇਖਣੀਆਂ ਪੈ ਰਹੀਆਂ। ਸੋ ਇਸ ਕਰਕੇ ਇੱਕ ਪਾਸੇ ਮਜ਼ਦੂਰਾਂ ਦੇ ਉਹ ਕਾਨੂੰਨੀ ਹੱਕ ਵੀ ਖੋਏ ਜਾ ਰਹੇ ਆ, ਦੂਸਰੇ ਪਾਸੇ ਕਿਸਾਨਾਂ ਦੇ ਕੋਲੋਂ ਜਿਹੜੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ।
ਜਿਹੜੀ ਮਾੜੀ ਮੋਟੀ ਲੜ ਕੇ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੇ, ਸਾਡਾ ਮੋਰਚਾ ਇਹ ਦੋ ਹਜ਼ਾਰ ਸੋਲਾਂ ਵਿੱਚ ਵੀ ਕਾਇਮ ਸੀ। ਅਸੀਂ ਦੋ ਹਜ਼ਾਰ ਸੋਲਾਂ 'ਚ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣੀ ਸੀ, ਅਕਾਲੀ ਬੀਜੇਪੀ ਸਰਕਾਰ ਸੀ। ਅਸੀਂ ਚੰਡੀਗੜ੍ਹ ਦੀ ਧਰਤੀ ਤੇ ਲੜੇ ਆ। ਅਸੀਂ ਪੰਦਰਾਂ, ਸੋਲਾਂ, ਸਤਾਰਾਂ ਮਾਰਚ ਨੂੰ ਮੋਹਾਲੀ ਵਿੱਚ ਵੱਡਾ ਧਰਨਾ ਲਾਇਆ ਹਜ਼ਾਰਾਂ ਲੋਕਾਂ ਦਾ ਤਿੰਨ ਦਿਨ, ਤੇ ਬਾਦਲ ਨੇ ਸਾਨੂੰ ਮੀਟਿੰਗ ਦਿੱਤੀ, ਬਹੁਤ ਜ਼ੋਰ ਲਾ ਕੇ ਅਸੀਂ ਮੀਟਿੰਗ ਲਈ ਮੀਟਿੰਗ ਦਿੱਤੀ। ਸਾਡੀਆਂ ਜਿਹੜੇ ਨੀਲੇ ਕਾਰਡਾਂ ਵਾਲੇ ਜਿਹੜੇ ਮਸਲਾ ਹੱਲ ਹੋ ਗਿਆ, ਅਸੀਂ ਲੜੇ ਤਾਂ ਤਦ ਹੋਇਆ ਮਸਲਾ ਹੱਲ। ਸਾਡੇ ਜਿਹੜੇ ਬਿਜਲੀ ਦੇ ਬਿੱਲਾਂ ਵਾਲਾ ਮਸਲਾ ਅਸੀਂ ਲੜ ਕੇ ਹੱਲ ਕਰਾਇਆ, ਉਹ ਵੀ ਸਰਕਾਰ ਐਸੀ ਸੀਗੀ, ਢੀਠਤਾਈ ਵਾਲੀ ਸਰਕਾਰ ਸੀ, ਪਰ ਅਸੀਂ ਲੜੇ, ਮਸਲਾ ਹੱਲ ਕਰਾਇਆ। ਤੇ ਅਸੀਂ ਲੋਕਾਂ ਨੂੰ ਸੱਦ ਕੇ ਕਿਹਾ ਆ, ਭਾਈ ਜਿੰਨਾ ਚਿਰ ਆਪਾਂ ਲੜਦੇ ਨਹੀਂ, ਇਹ ਜਿਹੜਾ ਲੜਨ ਜਿਹੜੀ ਸਾਡੀ ਲੜਾਈ ਆ, ਉਹ ਲੜਾਈ ਤੋਂ ਬਿਨਾਂ ਸਾਡੇ ਮਸਲੇ ਦਾ ਕੋਈ ਹੱਲ ਨਹੀਂ। ਇਹਨੇ ਨਹੀਂ ਕਰਨਾ। ਸਾਨੂੰ ਜੇਲ੍ਹਾਂ, ਥਾਣੇ, ਗੋਲੀਆਂ, ਬੰਦੂਕਾਂ, ਹੋਰ ਸਾਡੇ ਤੇ ਤਸ਼ੱਦਦ ਜਿੰਨਾ ਮਰਜ਼ੀ ਕਰ ਲਵੇ, ਸਾਨੂੰ ਲੜਨਾ ਪੈਣਾ। ਅਸੀਂ ਲੋਕਾਂ ਦਾ ਮਨ ਬਣਾਇਆ, ਲੋਕ ਤਿਆਰ ਹੋ ਗਏ। ਲੋਕਾਂ ਨੇ ਪੂਰੀ ਸ਼ਿੱਦਤ ਨਾਲ ਸਾਡੀ ਇਹ ਕਨਵੈਨਸ਼ਨ ਵਿੱਚ ਉਹਨਾਂ ਨੇ ਹਾਂ ਭਰੀ ਆ। ਉਹਨਾਂ ਨੇ ਕਿਹਾ ਵੀ ਲੜਨਾ ਚਾਹੀਦਾ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਲੜਾਈ ਵਿੱਚੋਂ ਹੀ ਜਿੱਤਾਂ ਪ੍ਰਾਪਤ ਹੁੰਦੀਆਂ ਤੇ ਲੜਾਈਆਂ ਲੜ ਕੇ ਹੀ ਇਤਿਹਾਸ ਬਣਦਾ। ਸਾਨੂੰ ਘਰ ਬੈਠ ਕੇ ਗੱਲਾਂ ਕਰਕੇ ਵੀ ਮਹਿੰਗਾਈ ਬੜੀ ਆ, ਸਾਡੇ ਮਸਲੇ ਨਹੀਂ ਹੱਲ ਹੁੰਦੇ, ਇਹਨਾਂ ਨਾਲ ਸਾਡਾ ਕੁਝ ਨਹੀਂ ਬਣਨ ਵਾਲਾ। ਜੇ ਕੁਝ ਬਣਨਾ, ਜੇ ਅਸੀਂ ਆਪਣੀਆਂ ਜਿਹੜੀਆਂ ਬੁਨਿਆਦੀ ਮਸਲੇ ਹੱਲ ਕਰਾਉਣੇ, ਆਪਣੀਆਂ ਮੰਗਾਂ ਨੂੰ ਮਨਾਉਣਾ ਪੰਜਾਬ ਸਰਕਾਰ ਕੋਲੋਂ, ਸਾਨੂੰ ਇਹਨਾਂ ਦੇ ਨਾਲ ਲੋਹਾ ਲੈਣਾ ਪਊਗਾ, ਸਾਨੂੰ ਲੜਨਾ ਪਊਗਾ। ਲੜਨ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ।
ਵੀ ਜਦੋਂ ਆਹ ਸਾਰਾ ਕੁਝ ਕਰਨਾ ਹੈ ਤਾਂ ਲੋਕਾਂ ਦੇ ਰੋਸ ਨੇ ਤਾਂ ਉੱਠਣਾ ਹੀ ਉੱਠਣਾ ਹੈ। ਜੇ ਹੁਣ ਲੋਕਾਂ ਦਾ ਰੋਸ ਉੱਠੂਗਾ ਤਾਂ ਉਹਨੂੰ ਸ਼ਾਂਤ ਕਰਨ ਦਾ ਇਹਨਾਂ ਕੋਲੇ ਦੋ ਤਰੀਕੇ ਆ। ਇੱਕ ਤਰੀਕਾ ਇਹ ਆ ਵੀ ਉਹਨਾਂ ਦੀਆਂ ਆਰਥਿਕ ਮੰਗਾਂ ਮਸਲੇ ਹੱਲ ਕਰੋ, ਉਹਨਾਂ ਨੂੰ ਰੁਜ਼ਗਾਰ ਦਿਓ, ਉਹਨਾਂ ਨੂੰ ਸਿਹਤ ਸੇਵਾਵਾਂ ਦਿਓ, ਉਹਨਾਂ ਨੂੰ ਸਿੱਖਿਆ ਦਿਓ, ਉਹਨਾਂ ਦੇ ਕਾਰੋਬਾਰ ਚਲਾਉਣ ਦੇ ਵਾਸਤੇ ਸਰਕਾਰੀ ਬਜਟ ਜਟਾਓ ਉੱਥੇ। ਇਹ ਕੰਮ ਤਾਂ ਕਰਨਾ ਨਹੀਂ। ਹੁਣ ਫਿਰ ਹੋਰ ਕੀ ਹੱਲ ਹੋਊਗਾ? ਹੱਲ ਫਿਰ ਇਹ ਆ ਵੀ ਲੋਕਾਂ ਨੇ ਤਾਂ ਬੋਲਣਾ ਹੈ। ਜੇ ਲੋਕਾਂ ਨੇ ਬੋਲਣਾ ਤਾਂ ਫਿਰ ਲੋਕਾਂ ਨੂੰ ਬੋਲੋ ਬੋਲਣ ਤੋਂ ਰੋਕਣ ਦੇ ਵਾਸਤੇ ਇਹਨਾਂ ਕੋਲ ਇੱਕੋ ਹੀ ਜਾਬਰ ਹਥਿਆਰ ਆ, ਉਹ ਹੈ ਡਾਂਗ ਦਾ। ਉਹਦੇ ਚੋਂ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਨੇ। ਤੇ ਜਦੋਂ ਇਹ ਕੁਛ ਕਰਨਾ ਹੈ, ਪਰ ਲੋਕਾਂ ਦੇ ਇੱਕ ਵਾਰੀ ਜ਼ਬਰ ਦਾ ਕਹਾੜਾ ਵਧੂਗਾ। ਪਰ ਇਹ ਵੀ ਸੱਚਾਈ ਆ ਕਿ ਜ਼ਬਰ ਦੇ ਨਾਲ ਲੋਕਾਂ ਦੀ ਲਹਿਰ ਨੂੰ ਕੁਚਲਿਆ ਨਹੀਂ ਜਾ ਸਕਦਾ, ਢਿੱਡ ਦੀ ਭੁੱਖ ਨੂੰ ਗੋਲੀ ਨਾਲ ਮਿਟਾਇਆ ਨਹੀਂ ਜਾ ਸਕਦਾ। ਅਸੀਂ ਇਹਨਾਂ ਦਿਨਾਂ 'ਚ ਦੇਖ ਰਹੇ ਹਾਂ ਦੁਨੀਆ ਭਰ ਦਾ ਇਤਿਹਾਸ। ਫਲਸਤੀਨ ਦੇ ਲੋਕ ਆ ਮਰ ਰਹੇ ਆ ਰੋਜ਼, ਪਰ ਢਿੱਡ ਦੀ ਭੁੱਖ ਇੰਨੀ ਤਿੱਖੀ ਹੁੰਦੀ ਆ, ਜਦੋਂ ਉਹਨਾਂ ਨੂੰ ਪਤਾ ਵੀ ਜੇ ਅਨਾਜ ਲੈਣ ਜਾਵਾਂਗੇ ਨਾ ਗੋਲੀ ਚੱਲ ਜੂਗੀ, ਮਰ ਜਾਂਗੇ ਉੱਥੇ, ਇਹਦੇ ਬਾਵਜੂਦ ਲੋਕ ਜਾਂਦੇ ਆ ਔਰ ਉਹ ਲੋਕਾਂ 'ਚ ਲਾਈਨਾਂ ਤੇ ਖੜਿਆਂ ਤੇ ਵੀ ਗੋਲੀ ਚਲਾਉਂਦੇ ਆ, ਰਾਹਾਂ 'ਚ ਜਾਂਦਿਆਂ ਤੇ ਵੀ ਗੋਲੀ ਚਲਾਉਂਦੇ ਆ, ਬੰਦੇ ਰੋਜ਼ ਮਰਦੇ ਆ ਉੱਥੇ। ਇਸ ਕਰਕੇ ਢਿੱਡ ਦੀ ਭੁੱਖ ਨੂੰ ਗੋਲੀ ਨਾਲ ਸ਼ਾਂਤ ਨਹੀਂ ਕੀਤਾ ਜਾ ਸਕਦਾ ਤੇ ਲੋਕਾਂ ਨੇ ਫਿਰ ਉੱਠਣਾ ਹੈ। ਇਹ ਜਿਵੇਂ ਕਹਿੰਦੇ ਨਾ ਵੀ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਹਨਾਂ ਦਾ ਜਾਬਰ ਪੰਜਾ ਲੋਕਾਂ ਦੀ ਲਹਿਰ ਨੂੰ ਹੋਰ ਤਕੜਾਈ ਦੇਊਗਾ ਔਰ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਬਰੂਦ ਆ ਇਹ ਹੋਰ ਭਰਿਆ ਜਾਣਾ ਹੈ। ਸਾਡੀ ਤਾਂ ਬਾਣੀ ਵੀ ਕਹਿੰਦੀ ਆ ਵੀ ਜੱਬੇ ਬਾਣ ਲੱਗ ਗਏ ਤੱਬੇ ਰੋਸ ਜਾਗੇ। ਮੰਨੂ ਨੇ ਵੀ ਮੁੱਲ ਪਾ ਲਏ ਸੀ ਸਿਰਾਂ ਦੇ। ਇਸੇ ਤਰ੍ਹਾਂ ਨਾਲ ਅੰਗਰੇਜ਼ਾਂ ਨੇ ਜਲਿਆਂ ਵਾਲੇ ਬਾਗ ਵਰਗੇ ਕਾਂਡ ਰਚਾ ਕੇ ਲੋਥਾਂ ਨਾਲ ਖੂਹ ਭਰਤੇ ਸੀਗੇ। ਔਰੰਗਜ਼ੇਬ ਹੋਣਾਂ ਨੇ ਮਿਸਾਲੀ ਸਜ਼ਾਵਾਂ ਦਿੱਤੀਆਂ।
ਚਰਖੜੀਆਂ ਤੇ ਚਾੜ੍ਹੇ, ਆਰਿਆਂ ਨਾਲ ਚੀਰੇ, ਨੀਹਾਂ 'ਚ ਚਿਣਾਏ ਬੰਦੇ। ਤੇ ਜੇ ਜ਼ਬਰ ਨਾਲ ਹੀ ਇਹ ਗੱਲ ਹੁੰਦੀ ਹੁੰਦੀ ਤਾਂ ਫਿਰ ਔਰੰਗਜ਼ੇਬ ਦਾ ਰਾਜ ਖਤਮ ਨਹੀਂ ਸੀ ਹੁੰਦਾ, ਨਾ ਅੰਗਰੇਜ਼ ਦਾ ਰਾਜ ਖਤਮ ਹੋਣਾ ਸੀ। ਇੰਦਰਾ ਗਾਂਧੀ ਨੇ ਐਮਰਜੈਂਸੀ ਲਾਤੀ ਸੀ ਮੁਲਕ 'ਚ, ਕੀ ਬਣਿਆ ਫਿਰ ਉਹਦਾ? ਇਹੀ ਹਾਲ ਇਹਨਾਂ ਦਾ ਹੋਣਾ। ਇਹ ਭੁਲੇਖੇ 'ਚ ਆ, ਵਹਿਮ 'ਚ ਆ ਵੀ ਜ਼ਬਰ ਦੇ ਰਾਹੀਂ ਲੋਕਾਂ ਨੂੰ ਦਬਾਇਆ ਜਾ ਸਕਦਾ, ਪਰ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾਗਾ। ਇਹ ਲਹਿਰ ਹੋਰ ਵੱਡੀ ਹੋਊਗੀ, ਇਹ ਤਾਂ ਵਿਗਿਆਨਕ ਸੱਚਾਈ ਹੈ, ਇਹਦੋਂ ਕੋਈ ਮੁਨਕਰ ਨਹੀਂ ਹੋ ਸਕਦਾ।
ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਅਸੀਂ ਇਹ ਸੱਦਾ ਦਿੱਤਾ ਕਿ ਗਰੀਬ ਕਿਸਾਨ ਤੇ ਜਿਹੜੇ ਸਾਡੇ ਖੇਤ ਮਜ਼ਦੂਰ ਆ ਤੇ ਜਿਹੜੇ ਸਾਡੇ ਹੋਰ ਮਿਹਨਤਕਸ਼ ਤਬਕੇ ਆ, ਜਿਹੜੇ ਕੋਈ ਮੁਲਾਜ਼ਮ ਹਿੱਸੇ ਨੇ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਲੋਕ ਲਹਿਰ ਦਾ ਅੰਗ ਬਣਨਾ ਚਾਹੀਦਾ। ਇਸ ਦੇ ਤਹਿਤ ਹੀ ਅਸੀਂ ਬੀਤੇ ਦਿਨਾਂ ਦੇ ਵਿੱਚ ਨੌ ਜੁਲਾਈ ਦੀ ਜਿਹੜੀ ਦੇਸ਼ ਵਿਆਪੀ ਹੜਤਾਲ ਸੀ, ਸਾਡੀਆਂ ਜਥੇਬੰਦੀਆਂ ਨੇ ਉਹਦਾ ਡਟ ਕੇ ਜਿਹੜਾ ਉਹ ਸਮਰਥਨ ਕੀਤਾ। ਔਰ ਅਸੀਂ ਇਹ ਗੱਲ ਜ਼ੋਰ ਨਾਲ ਕਹਿਣੀ ਚਾਹੁੰਦੇ ਹਾਂ ਕਿ ਭਗਵੰਤ ਮਾਨ ਦਾ ਇਹ ਭੁਲੇਖਾ, ਉਹਦੇ ਮੰਤਰੀਆਂ ਤੇ ਵਿਧਾਇਕਾਂ ਦਾ ਇਹ ਭੁਲੇਖਾ, ਉਹਦੀ ਪੁਲਿਸ ਨੂੰ ਇਹ ਭੁਲੇਖਾ ਕਿ ਸ਼ਾਇਦ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਜੇਲ੍ਹਾਂ ਵਿੱਚ ਸੁੱਟ ਕੇ, ਉਹਨਾਂ ਦੇ ਝੂਠੇ ਕੇਸ ਪਾ ਕੇ, ਉਹਨਾਂ ਨੂੰ ਡਰਾ ਧਮਕਾ ਕੇ ਉਹ ਇਸ ਸੰਘਰਸ਼ ਦੀ ਆਵਾਜ਼ ਨੂੰ ਦਬਾ ਦਊਗਾ, ਇਹ ਉਹਨੂੰ ਭੁਲੇਖਾ। ਇਹ ਇਤਿਹਾਸ 'ਚ ਪਹਿਲਾਂ ਵੀ ਕਦੇ ਨਹੀਂ ਹੋਇਆ। ਇੱਕ ਸੂਬੇ ਦੀ ਪੁਲਿਸ, ਇੱਕ ਸੂਬੇ ਦਾ ਮੁੱਖ ਮੰਤਰੀ ਇਹ ਭਰਮ ਪਾਲ ਰਿਹਾ, ਉਹਨੂੰ ਇਹ ਗੱਲ ਭੁੱਲ ਗਈ ਹੈ ਕਿ ਤਿੰਨ ਚਾਰ ਸਾਲ ਪਹਿਲਾਂ ਦਿੱਲੀ ਦੇ ਵਿੱਚ ਲੜਿਆ ਗਿਆ ਮਹਾਨ ਕਿਸਾਨ ਅੰਦੋਲਨ, ਜਿਹਦਾ ਸਾਡੀਆਂ ਇਹ ਜਥੇਬੰਦੀਆਂ ਵੀ ਹਿੱਸਾ ਸੀ, ਜੇ ਉੱਥੇ ਮੋਦੀ ਦੀ ਲੋਕਾਂ ਨੇ ਬੂਥ ਲਵਾਈ ਆ ਤੇ ਲਾਜ਼ਮੀ ਤੌਰ ਤੇ ਪੰਜਾਬ ਦੇ ਜਿਹੜੇ ਲੋਕ ਆ, ਪੇਂਡੂ ਮਜ਼ਦੂਰ ਆ, ਉਹ ਭਗਵੰਤ ਮਾਨ ਦੀ ਵੀ ਬੂਥ ਲਵਾਉਣਗੇ।
ਆਪਣੇ ਹਿੱਸੇ ਦੀ ਜ਼ਮੀਨ ਲੈ ਕੇ ਰਹਾਂਗੇ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਕਿਰਤ ਕੋਡਾਂ ਵਿੱਚ ਕੀਤੀਆਂ ਸੋਧਾਂ ਵਾਪਸ ਲਓ। ਕਿਰਤ ਕਾਨੂੰਨਾਂ 'ਚ ਕੀਤੀਆਂ ਸੋਧਾਂ ਵਾਪਸ ਲਓ।